Amritsar ਦੇ ਪਿੰਡ ਬੰਡਾਲਾ ਵਿਖੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਟਰੈਕਟਰ ਟਰਾਲੀ ਤੇ ਜਾ ਰਿਹਾ ਸੀ। ਦੋ ਅਣਪਛਾਤੇ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਜੱਜਬੀਰ ਤੇ ਕਈ ਰਾਊਂਡ ਗੋਲੀਆਂ ਚਲਾਉਂਦੇ ਨੇ। ਜੱਜਬੀਰ ਨੂੰ ਚਾਰ ਗੋਲੀਆਂ ਲੱਗਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਮੁਤਾਬਕ ਇਸ ਪਰਿਵਾਰ ਦਾ ਗੁਆਂਢ 'ਚ ਰਹਿੰਦੇ ਪਰਿਵਾਰ ਦੇ ਨਾਲ ਕੋਈ ਪੁਰਾਣਾ ਝਗੜਾ ਚੱਲ ਰਿਹਾ ਸੀ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ 40 ਸਾਲਾ ਜੱਜਬੀਰ ਦਾ ਕਤਲ ਕਰ ਦਿੱਤਾ ਗਿਆ ਹੈ। ਹਮਲਾਵਰ ਮੌਕੇ ਤੋਂ ਫਰਾਰ ਨੇ। ਉਧਰ ਪੁਲਿਸ ਨੇ ਬਿਆਨ ਕਲਮਬੰਦ ਕਰ ਲਏ ਨੇ ਤੇ ਮਾਮਲੇ 'ਚ ਬਣਦੀ ਕਾਨੂੰਨੀ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਕਿਹੜਾ ਪਿੰਡ ਹੈ ਜੀ?
ਅਮਨਦੀਪ ਕੌਰ ਦੋਗੇ।
ਤੇ ਕੀ ਹੋਇਆ, ਪੂਰਾ ਮਾਮਲਾ ਕੀ ਹੈ?
ਅਸੀਂ ਆਨੰਦਪੁਰ ਸਾਹਿਬ ਜਾਂਦੇ ਹਾਂ ਤੇ ਮਗਰੋਂ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜੇ, ਇੱਕ ਜੱਜ, ਇੱਕ ਹੀਰਾ ਮਗਰ ਗੱਡੀ ਤੇ ਆਉਣ ਡਿਆ ਸੀਗਾ।
ਹੂੰ
ਹੀਰਾ ਵੀ ਦੋ ਕਹਿੰਦਾ ਸਾਡਾ ਗਵਾਂਢੀ ਸਾਹਮਣੇ ਰਹਿੰਦਾ ਆ ਤੇ ਉਹਦੀ ਮੰਮੀ ਹੈ ਨਾਲ ਚਿੰਦੀ, ਤੇ ਹੀਰਾ ਮਗਰ ਗੱਡੀ ਦੇ ਖੁਦ ਵੇਖਿਆ ਆਪਣੀ ਅੱਖੀਂ।
ਹੂੰ ਹੂੰ
ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗ ਗਏ ਆ ਤੇ ਉਸ ਤੋਂ ਬਾਅਦ ਹਸਪੀਟਲ ਲੈ ਕੇ ਗਏ, ਉਹਨਾਂ ਦੀ ਡੈਥ ਹੋ ਗਈ, ਉਹ ਨਹੀਂ ਹੈਗੇ।
ਹੂੰ ਨਹੀਂ, ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ?
ਹਾਂਜੀ, ਹੈਗੀ ਸੀ, ਲੜਦੇ ਸੀ ਕਿ ਕੁਝ ਪੁਰਾਣਾ ਲੜਾਈ ਝਗੜਾ ਹੈਗਾ ਸੀਗਾ। ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ, ਉਹਨਾਂ ਦੀ ਬਕਾਇਦਾ ਗੱਡੀ 'ਚ ਰਿਕਾਰਡਿੰਗ ਵੀ ਹੈਗੀ ਆ।
ਤੇ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ, ਉਹ ਕਿੰਨੇ ਜਣੇ ਆਏ ਸੀ?
ਉਹ ਦੋ ਜਾਣੇ ਮੁੰਡੇ ਸੀਗੇ।
ਮੋਟਰਸਾਈਕਲ ਤੇ ਜਾਂ ਕਾਰ ਤੇ?
ਹਾਂਜੀ, ਮੋਟਰਸਾਈਕਲ ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮਗਰ ਆਇਆ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਤਿੰਨ ਗੋਲੀਆਂ ਤਿੰਨੇ ਲੱਗੀਆਂ ਆ।
ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਤੋਂ ਫਰਾਰ ਹੋ ਗਿਆ ਮੁੜ ਕੇ?
ਹਾਂਜੀ, ਉਹ ਗੱਡੀ ਦੇ ਮਗਰ ਆਉਣ ਡਿਆ ਸੀਗਾ। ਉਸ ਤੋਂ ਬਾਅਦ ਗਾਣਾ ਇਹ ਨਹੀਂ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ, ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ। ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ, ਸਾਈਡ ਵਾਲੇ ਮੁੰਡਿਆਂ ਨੇ।
ਆਨੰਦਪੁਰ ਜਾਂਦੇ ਪਏ ਸੀ ਦੋਨੋਂ।
ਹਾਂਜੀ, ਅਨੰਦਪੁਰ ਸਾਹਿਬ ਜਾਂਦੇ ਸੀਗੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਉਹਨਾਂ ਦੇ ਪਰਚਾ ਕਰਨਾ ਹੈ ਦੋਨਾਂ ਮਾਂ ਪੁੱਤਾਂ ਤੇ, ਉਹਨਾਂ ਦਾ ਹੀ ਹੱਥ ਹੈ ਪੂਰਾ। ਹੀਰੇ ਨੇ ਮਰਵਾਇਆ ਹੈ ਉਹਨੂੰ। ਉਹ ਮੂੰਹ ਮੂੰਹ ਆਂਦੇ ਹੁੰਦੇ ਸੀ ਅਸੀਂ ਇਹਨੂੰ ਮਾਰਨਾ ਹੈ, ਇਹਦੇ ਮਗਰ ਲੱਗੇ ਸੀਗੇ ਬੜੇ ਚਿਰ ਦੇ। ਉਹਨਾਂ ਨੂੰ ਪਤਾ ਸੀ ਅਸੀਂ ਅਨੰਦਪੁਰ ਸਾਹਿਬ ਜਾਣਾ ਆ ਤੇ ਉਸ ਰਾਤ ਦਾ ਉਹਨਾਂ ਨੂੰ ਪਤਾ ਸੀ ਤੇ ਸਵੇਰੇ ਉਹਨਾਂ ਨੇ ਆਹ ਕੰਮ ਕੀਤਾ ਆ। ਤੇ ਪਲੀਜ਼ ਉਹਨਾਂ ਨੂੰ ਇਨਸਾਫ ਚਾਹੀਦਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ।
ਇਹ ਜਦੋਂ ਘਰੋਂ ਨਿਕਲੇ ਆ, ਹੀਰਾ ਮਗਰ ਗੱਡੀ ਲਾ ਕੇ, ਸਾਬਾ, ਹੀਰਾ, ਨੂਰ ਮਗਰੇ ਲੱਗਿਆ।
ਹੂੰ ਹੂੰ
ਦੋ ਬੰਦੇ ਇਹਨਾਂ ਤਰਨਤਾਰਨ ਨੂੰ ਲੈ, ਪਤਾ ਨਹੀਂ ਤਰਨਤਾਰਨ ਦੇ ਕਿੱਥੋਂ ਦੇ ਆ, ਜਿਨ੍ਹਾਂ ਗੋਲੀਆਂ ਮਾਰੀਆਂ।
ਹੂੰ
ਇਹਨੇ ਪੂਰੀ ਸੂਹ ਰੱਖੀ ਆ ਵੀ ਕਦੋਂ ਇਹਨਾਂ ਨਿਕਲਣਾ ਤੇ ਕਦੋਂ ਜਾਣਾ, ਕਦੋਂ ਆਉਣਾ।
ਹੂੰ ਕਿਹਨੇ ਸੂਹ ਰੱਖੀ ਹੈ ਜੀ?
ਹੀਰੇ ਨੇ,
ਤੇ ਕਿਹਦੇ ਗੋਲੀ ਵੱਜੀ ਹੈ ਜੀ?
ਜੱਜ ਵੀਰ ਦੇ।
ਤੁਸੀਂ ਕੀ ਲੱਗਦੇ ਤੇ ਉਹ ਤੁਹਾਡੇ?
ਮੇਰਾ ਮੁੰਡਾ ਜੀ।
ਕਿੰਨੀ ਉਮਰ ਹੋਵੇਗੀ?
ਇਹਦੀ 40 ਸਾਲ ਉਮਰ ਜੀ।
ਤੇ ਵਹਿ ਜੀ?
ਵਿਆਹ ਜੀ, ਦੋ ਬੱਚੇ ਆ ਜੀ।
ਕੋਈ ਪੁਰਾਣੀ ਰੰਜਿਸ਼ ਲੱਗ ਰਹੀ?
ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਸ ਤਰ੍ਹਾਂ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੀ ਖੌਰ ਰੱਖੀ ਆਉਂਦੇ ਆ, ਬੜੇ ਚਿਰ ਦੀ ਖੌਰ ਪੁਰਾਣੀ ਰੱਖੀ ਆਉਂਦੇ ਆ।
ਹੂੰ
ਉਹ ਆਂਦੇ ਤੈਨੂੰ ਛੱਡਣਾ ਨਹੀਂ ਅਸੀਂ, ਤੇ ਇਹਨਾਂ ਕੰਮ ਕਰਤਾ ਉਹਦਾ।
ਹੂੰ ਤੇ ਕਿੰਨੀਆਂ ਗੋਲੀਆਂ ਲੱਗੀਆਂ? ਚਾਰ ਗੋਲੀਆਂ ਲੱਗੀਆਂ।
ਚਾਰ ਗੋਲੀਆਂ ਲੱਗੀਆਂ ਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਗਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਵੇ ਇਹਨਾਂ ਦਾ।
ਹੂੰ
ਇਹਦਾ ਇੱਕ ਬਾਹਰ ਇਹਦਾ ਕੀ ਲੱਗਦਾ, ਪੱਕਾ ਕੀ ਲੱਗਦਾ ਹਥਿਆਰ ਹਥੂਰ ਜਦੋਂ ਗੈਂਗਸਟਰ ਬਣਿਆ, ਇਹ ਸਾਰੇ ਗੈਂਗਸਟਰਾਂ ਦਾ ਜਥਾ ਬਣਿਆ ਜੀ।
ਹੂੰ ਗੈਂਗਸਟਰਾਂ ਨਾਲ ਸੰਬੰਧ ਰੱਖਦੇ?
ਹਾਂਜੀ, ਪੂਰਾ ਜੀ, ਗੈਂਗਸਟਰਾਂ ਨਾਲ ਸੰਬੰਧ ਰੱਖਦੇ ਜੀ।
ਜੱਜਵੀਰ ਸਿੰਘ ਆ, ਇਹ ਪਿੰਡ ਦੌਕੇ, ਥਾਣਾ ਘਰਿੰਡਾ।
ਮੌਕੇ ਦਾ ਕੀ ਹੋਇਆ?
ਇਹਨਾਂ ਦੀ ਆਪਸ 'ਚ ਪਿੰਡ 'ਚ ਹੀ ਕੋਈ ਟੱਸਰਬਾਜੀ ਆ, ਆਪਸ 'ਚ ਜ਼ਮੀਨ ਤੋਂ ਝਗੜਾ ਚੱਲਦਾ ਆ। ਇਹ ਅੱਜ ਜਾ ਰਹੇ ਸੀਗੇ ਮੱਥਾ ਟੇਕਣ ਟਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ। ਬਾਕੀ ਆਪਾਂ ਤਫਤੀਸ਼ ਕਰ ਰਹੇ ਹਾਂ, ਦੌਰਾਨੇ ਤਫਤੀਸ਼ ਜੋ ਸਾਹਮਣੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ ਭਾਜੀ? ਕਿੱਥੇ ਵੱਜੀਆਂ, ਕਿੱਥੇ, ਕਿਹੜੀ ਜਗ੍ਹਾ ਤੇ?
ਗੋਲੀਆਂ ਲੱਗੀਆਂ ਜੀ?
ਆਪਣਾ ਬੰਡਾਲੇ ਪਿੰਡ ਦੇ ਕੋਲ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਨੂੰ?
ਚਾਰ ਗੋਲੀਆਂ ਲੱਗੀਆਂ।
ਹੁਣ ਉਮਰ ਕਿੰਨੀ ਮੁੰਡੇ ਦੀ?
30 ਸਾਲ।
ਤੇ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ?
ਬਸ ਜਲਦੀ ਯਾਰ, ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਫੈਕਟ ਆਉਣਗੇ ਤੁਹਾਨੂੰ ਦੱਸੇ ਜਾਣਗੇ।
ਨਹੀਂ, ਮੁੰਡੇ ਦੀ ਹਾਲਾਤ ਕਿੱਦਾਂ ਦੇ ਆ?
ਦੇਖ ਰਹੇ ਹਾਂ ਅਸੀਂ ਸਾਰਾ।